Hallelujah. ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਯੀਸ਼ੂ ਦੇ ਜ਼ਿੰਦਾ ਅਤੇ ਜਲਾਲੀ ਨਾਂ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਕਿ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਮੌਜਾਂ ਲਾ ਦਿੰਦਾ ਸੈਨਾਂ ਦਾ ਯਹੋਵਾ ਮੇਰਾ ਜ਼ਿੰਦਾ ਖੁਦਾ। ਮੌਜਾਂ ਲਾ ਦਿੰਦਾ ਮੇਰਾ ਸੈਨਾਂ ਦਾ ਯਹੋਵਾ ਜ਼ਿੰਦਾ ਖੁਦਾ। ਰਾਜਿਆਂ ਦੇ ਸੰਗ ਬਿਠਾਉਂਦਾ ਹੈ ਮੇਰਾ ਜ਼ਿੰਦਾ ਖੁਦਾ। ਮਛਲੀ ਦੇ ਢਿੱਡ ਵਿੱਚੋਂ ਵੀ ਕੱਢ ਕੇ ਲੈ ਜਾਂਦਾ ਹੈ ਮੇਰਾ ਜ਼ਿੰਦਾ ਖੁਦਾ। ਜਿੱਥੇ ਕੋਈ ਰਾਹ ਨਾ ਹੋਵੇ, ਜਿੱਥੇ ਕੋਈ ਰਾਹ ਨਾ ਹੋਵੇ, ਮੇਰਾ ਯੀਸ਼ੂ ਨਾਸਰੀ ਉੱਥੇ ਵੀ ਰਾਹ ਬਣਾ ਦਿੰਦਾ ਹੈ। ਯਿਸੂ ਨਾਸਰੀ ਦੇ ਪਿੱਛੇ ਚੱਲ ਕੇ ਲੋਕੀ ਸ਼ਿਫਾ ਪਾ ਲੈਂਦੇ ਨੇ। ਯਿਸੂ ਨਾਸਰੀ ਦੇ ਪਿੱਛੇ ਚੱਲ ਕੇ ਲੋਕੀ ਸ਼ਿਫਾ ਪਾ ਲੈਂਦੇ ਨੇ। ਉਸ ਦਿਨ ਨਾ ਰਾਤ ਵੇਖੇ, ਉਹ ਦਿਨ ਨਾ ਰਾਤ ਵੇਖੇ, ਆਪਣਾ ਸ਼ਿਫਾ ਵਾਲਾ ਹੱਥ ਆਪਣੇ ਲੋਕਾਂ ਲਈ ਵਧਾ ਦਿੰਦਾ ਏ। ਉਹ ਨਾ ਦਿਨ ਨਾ ਰਾਤ ਵੇਖੇ, ਆਪਣੀ ਸ਼ਿਫਾ ਵਾਲਾ ਹੱਥ ਆਪਣੇ ਲੋਕਾਂ ਲਈ ਵਧਾ ਦਿੰਦਾ ਹੈ। ਧਰਤੀ ਤੇ ਅਸਮਾਨ ਤੇ ਸਿਰਫ ਇੱਕੋ ਯਿਸੂ ਦਾ ਹੀ ਨਾਮ ਹੈ। ਧਰਤੀ ਤੇ ਅਸਮਾਨ ਤੇ ਸਿਰਫ ਇੱਕੋ ਯਿਸੂ ਦਾ ਹੀ ਨਾਮ ਹੈ, ਜਿਹਦਾ ਹੱਥ ਸਾਨੂੰ ਸ਼ਿਫਾ ਦਿੰਦਾ ਹੈ। ਬਿਮਾਰਾਂ ਦੇ ਨਾਲ ਭਰਿਆਂ ਨੂੰ ਛੂਹ ਕੇ ਯਿਸੂ ਸ਼ੁੱਧ ਕਰ ਦਿੰਦਾ ਹੈ। ਬਿਮਾਰੀਆਂ ਦੇ ਭਰਿਆ ਹੋਇਆਂ ਨੂੰ ਯਿਸੂ ਦਾ ਹੱਥ ਧੋ ਛੂਹ ਕੇ ਸ਼ੁੱਧ ਕਰ ਦਿੰਦਾ ਹੈ। ਮੌਜਾਂ ਲਾ ਦਿੰਦਾ ਮੇਰਾ ਸੈਨਾ ਦਾ ਯਹੋਵਾ ਮੇਰਾ ਜ਼ਿੰਦਾ ਖੁਦਾ। ਮੌਜਾਂ ਲਾ ਦਿੰਦਾ ਮੇਰਾ ਸੈਨਾ ਦਾ ਯਹੋਵਾ ਮੇਰਾ ਜ਼ਿੰਦਾ ਖੁਦਾ, ਮੇਰਾ ਜ਼ਿੰਦਾ ਖੁਦਾ, ਮੇਰਾ ਜ਼ਿੰਦਾ ਖੁਦਾ। ਗੋਡ ਬਲੈਸ you ਸਾਰਿਆਂ ਨੂੰ, ਜੈ ਮਸੀਹ।